ਉਹ ਵਾਲੀ ਪਾਤੀ, ਪਤਾ ਨਹੀਂ ਉਹਦੀ ਵਾਈਟ ਵਾਈਟ ਦੀ ਮਾਵਾਂ ਨੂੰ ਨਹੀਂ ਆਉਂਦਾ।
ਕਿਹਦੀ ਕਿਹਦੀ ਖਾਣੀ ਹੋਗੀ, ਦੱਸ ਪਹਿਲਾਂ ਮੈਨੂੰ। ਕੋਈ ਗਰਮੀ ਇੰਨੀ ਜ਼ਿਆਦਾ, ਰੋਟੀਆਂ ਖਾਣ ਨੂੰ ਦਿਲ ਨਹੀਂ ਕਰਦਾ।
ਤੂੰ ਪਹਿਲਾਂ ਇਹਨਾਂ ਨੂੰ ਦੇ ਜਿਨ੍ਹਾਂ ਨੇ ਜਾਣਾ।
ਪਤਾ ਨਹੀਂ ਤੂੰ ਤੇ ਪਾਪਾ।
ਯਾਰ, ਮੇਰੇ ਤਾਂ ਜੀ ਨਹੀਂ ਕਰ ਰਿਹਾ ਖਾਣ ਦਾ।
ਨਾ ਪੁੱਤ, ਖਿਚੜੀ ਤੇ ਖਾ ਜਾਣਾ, ਭੁੱਖੇ ਨਹੀਂ ਜਾਣਾ ਹੈਗਾ ਘਰੋਂ।
ਖਿਚੜੀ ਤਾਂ ਖਾ ਲਾ।
ਤੇ ਆਪਾਂ ਬਣਾਈ ਅੱਜ ਖਿਚੜੀ ਸਾਰਿਆਂ ਨੇ ਸਵੇਰੇ ਸਵੇਰੇ ਹੀ।
ਉੱਥੇ ਜੂਸ ਜਾਸ ਪੀ ਲਿਓ ਹਨਾ, ਕੁਛ ਗਰਮ ਗਰਮ ਖਾਓ।
ਉਹ ਕਿੱਥੇ ਲੜਾਕਾ?
ਉਹ ਬੈਠਾ ਲੜਾਕਾ।
ਲੜਾਈ ਦਾ ਜੱਜ। ਹਲਾ।
ਯਾਰ, ਇਹ ਤਾਂ ਮੰਮਾ ਕੱਚੀ ਬਣਾਉਣ ਚ ਹੁੰਦਾ ਇਹ ਤਾਂ।
ਤੇ ਕੋਈ ਨਾ ਫਿਰ, ਇਹ ਜ਼ਿੰਦਗੀ ਇਹੀ ਪੁੱਤ, ਇਹੀ ਜ਼ਿੰਦਗੀ ਵਧੀਆ ਏ। ਪੂਰੇ ਕੱਪੜੇ ਪਾਉਣ ਵਾਲਾ ਟੈਨਸ਼ਨ ਨਹੀਂ ਰਹਿੰਦੀ ਬੰਦੇ ਨੂੰ।
ਹਾਂਜੀ, ਓਏ ਦੇਖ ਕੇ।
ਹਾਏ ਹਾਏ, ਲੜ ਪਿਆ। ਲਓ।
ਭੂੰਡ ਹੈ ਇਹ, ਭੂੰਡ।
ਕੌਣ ਹੈਗਾ ਭੂੰਡ?
ਭੂੰਡ।
ਬਾਹਰ ਬਹੁਤ ਗਰਮੀ ਹੋ ਗਈ।
ਤੇ ਅੱਜ ਸਾਡੀ ਲਾਈਟ ਗਈ ਹੋਈ ਹੈ, ਪਰ ਨਹੀਂ ਗਈ ਤਾਂ ਨਹੀਂ ਹੈਗੀ, ਬਸ ਥੋੜਾ ਜਿਹੜਾ ਘਰ ਦਾ ਕਨੈਕਸ਼ਨ ਹੈ ਨਾ, ਉਹ ਵੀ ਥੋੜਾ ਖਰਾਬ ਹੋਇਆ ਹੋਇਆ ਹੈ। ਤੇ ਬਾਹਰ ਹਵਾ ਤਾਂ ਵਧੀਆ, ਬਾਹਰ ਹਵਾ, ਪਰ ਥੋੜੀ ਲੋ ਚੱਲ ਰਹੀ। ਉਹ ਇੰਨੀ ਗਰਮ ਹਵਾ ਆ ਰਹੀ ਹੈ ਨਾ। ਅੱਛਾ ਨਾ। ਤੇ ਹੁਣ ਹੋਰ ਕੋਈ ਹੀਲਾ ਵੀ ਨਹੀਂ ਹੈਗਾ ਹੁਣ ਆਪਣੇ ਕੋਲ, ਹਨਾ? ਬਸ ਇਹੀ ਹੀਲਾ ਕਿ ਗਰਮ ਹਵਾ ਲਓ।
ਡੁੱਲ ਗਿਆ, ਇੱਥੇ ਪਿਆ।
ਫਾਈਨਲੀ ਫਤਿਹ ਬਹਿ ਗਿਆ ਜੂੜਾ ਕਰਾਉਣ।
ਆ ਟੀਵੀ ਦਾ ਚੇਂਜ ਨਹੀਂ ਕਰਕੇ ਆਏ?
ਹੋਰ ਹੀ ਭੁੱਲ ਗਿਆ ਸੀ।
ਸ਼ਾਬਾਸ਼।
ਹੋਰ ਜੇ ਗੱਡੀ ਦੇਖਿਆ ਹੈ ਹੀ ਨਹੀਂ ਸੀ।
ਕੁਛ ਦਿਖਣ ਹੀ ਨਹੀਂ ਦਿਆ ਹੈਗਾ ਤੇ।
ਕਰ ਵੇ ਸਿੱਧਾ ਤੂੰ।
ਨਾ ਨਾ, ਉੱਤੇ।
ਕਿੱਥੇ ਰੱਖਦੇ ਇਹਦੇ ਨਾਲ?
ਆਪਣੇ ਮਾਮੇ ਨੂੰ ਇਦਾਂ ਇਦਾਂ ਕਰਿਆ ਕਰ, ਆਪਣੇ ਮਾਮੇ ਦੇ ਉਹਨੂੰ ਪਾੜ ਦਿਆ ਕਰ ਪੁੱਤੋਂ।
ਕਿਹਦੇ ਮਾਮੇ ਨੂੰ?
ਮਾਮੇ ਚੱਕਰ ਤੇ।
ਤੇ ਹੈ ਦੱਸ
ਚੱਕਰ।
ਧੌਣ ਦੁਖਣ ਦੀ ਉਹਦੀ।
ਵੇਖ ਲਓ।
ਹੂੰ।
ਮੈਂ ਕਰਨਾ ਨਹੀਂ ਕਰਨਾ, ਮੇਰੇ ਕੋਲ ਨਹੀਂ ਬੋਲਿਆ ਜਾਂਦਾ ਇੰਨਾ।
ਫਿਰ ਬੋਲੇ ਬੋਲੇ ਵੀ ਨਾ ਕਰ, ਜੂੜਾ ਕਰਾਣਾ।
ਹਾਂ ਠੀਕ ਹੈ, ਉਹਨੂੰ ਬੋਲਿਆ ਨਹੀਂ ਕਰਨਾ।
ਪਾਪਾ ਸਾਹਿਬ ਕੀ ਕਰ ਰਹੇ ਨੇ? ਏਸੀ। ਆਪਣੇ ਘਰ 'ਚ ਸਿਰਫ ਏਸੀ ਏਸੀ ਵਰਕ ਕਰ ਰਹੇ ਨੇ।
ਆਪਾਂ ਚੱਲੇ ਆਂ ਵਿਆਹ ਦੀ ਸ਼ਾਪਿੰਗ ਕਰਨ ਵਾਸਤੇ ਤੇ ਬਾਕੀ ਤੁਹਾਨੂੰ ਬਾਜ਼ਾਰ 'ਚ ਜਾ ਕੇ ਦਿਖਾਵਾਂਗੇ ਕਿ ਆਪਾਂ ਕੀ ਕੀ ਸ਼ਾਪਿੰਗ ਕਰਨੀ ਤੇ ਕਿਹਦਾ ਵਿਆਹ ਹੈ। ਬਣੇ ਰਹੋ ਵਲੌਗ ਦੇ ਵਿੱਚ, ਤੁਹਾਨੂੰ ਐਂਡ ਤੇ ਦੱਸਾਂਗੇ ਆਪਾਂ।
ਵਿਆਹ ਹੈ ਇਸਕਾ।
ਵਿਆਹ ਹੈ ਇਸਕਾ ਕਹਿੰਦਾ।
ਫਤਿਹ ਕੀ ਨਾਨੀ ਕਾ ਵਿਆਹ ਕਰਦਾ।
ਗਗਨ ਕੀ ਨਾਨੀ ਦਾ।
ਸਾਡੇ ਘਰੇ ਦੋ ਨੌਜਵਾਨ ਉਹ ਤੁਹਾਡਾ ਭਲਾ ਜੀਵਾਨੰਦ ਤੇ ਕੈਮਰੇ ਤੇ
ਜਾਵਾਂ ਮੈਂ? ਜਾਵਾਂ ਮੈਂ?
ਜਾਓ ਜਾਓ।
ਮੈਂ ਮੰਮੀ ਦੀ ਆਗਿਆ ਲੈ ਰਹੀ ਵੀ ਮੈਂ ਜਾਵਾਂ।
ਕੈਮਰਾ ਲੱਗਿਆ ਹੋਇਆ, ਕੈਮਰੇ ਤੇ ਕੈਮਰਾ।
ਜਾਓ ਟਾਈਮ ਨਾਲ।
ਮੰਮੀ ਨੇ ਪਰਨੀਤ, ਮੰਮੀ ਨੇ ਵਿਆਹ ਹੈ ਨਾ ਤੇ ਪੈਰਾਂ 'ਚ ਨਹੁੰ ਪਾਲਿਸ਼ ਲਾਈ ਹੋਈ ਨਾਨੀ ਨੇ।
ਹੱਥਾਂ ਦੇ ਵੀ, ਹੱਥਾਂ ਦੇ ਵੀ, ਹੱਥਾਂ ਦੇ ਵੀ।
ਰਾਜੇ ਨੇ ਸਵੇਰੇ ਕਹਿਤਾ ਵੀਡੀਓ ਕਾਲ, ਮੰਮੀ ਕਹਿੰਦਾ ਹੱਥਾਂ ਦੇ ਨੇਲ ਪੇਂਟ ਕਿਹਨੂੰ ਪੁੱਛ ਕੇ ਲਾਇਆ?
ਹਾਂ।
ਨਾਲ ਦੀ ਨਾਲ ਬੋਲੇ।
ਨਹੀਂ, ਪੁੱਛ ਕੇ ਤੇ ਨਹੀਂ ਉਹਨੇ ਆਖਿਆ,
ਸਟਾਰਟ ਕੀਤੀ ਸੀ।
ਨਹੀਂ ਨਹੀਂ, ਫਿਰ ਕੀ ਹੋ ਗਿਆ ਯਾਰ?
ਉਦਾਂ ਦਾ ਹੀ ਨਾ ਕਰ।
ਸਾਡੀ ਮੰਮੀ ਆਪਣੀ ਬੇਟੇ ਤੋਂ ਬਹੁਤ
ਫਤਿਹ ਨੇ ਲਾਇਆ,
ਸਭ ਕੁਝ ਮੈਂ ਗੱਡੀ ਚਲਾਈ ਹੈ ਪੂਰੀ।
ਅੱਛਾ ਜੀ।
ਸਟਾਰਟ ਵੀ ਮੈਂ ਕੀਤੀ ਹੈ।
ਅਮਨ, ਕੀ ਇੰਨੀ ਵੀ ਕੀ ਸਨਸਕ੍ਰੀਮ ਕੀ ਭਰੋਟਿਆਂ ਤੇ ਵੀ ਲਾਣੀ ਸੀ।
ਕੁਛ ਨਹੀਂ ਸੀਗਾ, ਕੁਛ ਨਹੀਂ।
ਲੱਗ ਗਈ। ਕੀ ਮਾਰਿਆ ਸੀ ਵੇ ਮੇਰੇ ਤੇ?
ਮਾਰਿਆ ਨਹੀਂ, ਉਹ ਬੈਠੀ ਸੀ ਮੱਖੀ।
ਤਬੂੜੀ ਵੱਜ ਗਈ।
ਮੰਮੀ, ਲੇਟ ਹੋ ਸਕਦਾ ਥੋੜਾ ਜਿਹਾ, ਨਿੱਕਾ ਨਿੱਕਾ ਸਮਾਨ ਖਰੀਦਣਾ, ਪਲੀਜ਼ ਤੁਸੀਂ ਘਬਰਾਇਓ ਨਾ।
ਹਾਂ, ਆ ਵੇਖਾਂ, ਇਹ ਹੱਥ ਰੱਖਿਆ ਸੀ ਵਾਚਮੈਨ।
ਜਾਓ ਜਾਓ ਜਾਓ
ਵਾਚਮੈਨ।
ਗੱਡੀ ਕਢਾਉਂਦਾ ਵੀ ਤੇ ਗੱਡੀ ਲਵਾਉਂਦਾ ਵੀ ਏ।
ਜਾਓ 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 ਜਾਓ।
ਲੀਡ ਲੈ ਲਈ ਨਾਲ ਆਈਫੋਨ ਦੀ।
ਲੈ ਆ।
ਜਾਓ।
ਤੁਸੀਂ ਕਿੱਧਰ ਕਿੱਧਰ ਤੂੰ?
ਮੈਂ ਚੱਲਾਂ। ਮੈਂ ਵੀ।
ਤੇਰਾ ਮੂੰਹ ਹੈਗਾ ਜਾਣ ਵਾਲਾ?
ਜਾ ਰਿਹਾ ਵੀ।
ਨਹੀਂ ਨਹੀਂ, ਅੰਦਰ ਚੱਲ।
ਹੈਂ?
ਨਹੀਂ ਨਹੀਂ ਪੁੱਤ, ਕਿੰਨਾ ਗੋਰਾ ਲੱਗ ਰਿਹਾ ਮੇਰਾ ਪੁੱਤ, ਦਿਖਾਇਓ।
ਜਾ ਰਿਹਾ ਇਹ, ਜਾ ਰਿਹਾ ਹੈ, ਹਾਂ।
ਹੈ ਨਹੀਂ ਗਗਨ,
ਯੈਸ ਹੀ is coming with me. ਨਹੀਂ ਨਹੀਂ, ਮੇਰੇ ਨਾਲ ਹੀ ਜਾਊ ਬੇਟਾ।
ਯਾਰ ਉਹ ਪਰਨੀਤ ਇਕੱਲਾ ਰਹੂਗਾ ਘਰੇ।
ਇਹ ਜਾ।
ਉਹ ਤਾਂ ਚਿੱਲ ਮਾਰਦਾ ਫਤਿਹ ਬਿਨਾ।
ਹੈ ਪਰਨੀਤ?
ਹੋਰ ਉਹਦੀ ਟੈਨਸ਼ਨ ਨਾ ਤੂੰ।
ਫਤਿਹ, ਤੂੰ ਰਹਿ ਘਰੇ ਯਾਰ ਵੀਰ ਕੋਲੇ। ਕੋਈ ਨਾ।
ਇੱਧਰ ਵਿਊ ਦੇਖੋ ਯਾਰ,
ਤੇ ਹੁਣ ਨਹੀਂ ਮੁੜਦੇ ਯਾਰ।
ਕਿੰਨਾ ਸੋਹਣਾ ਲੱਗ
ਓਹੋ ਹੋ, ਕਿੰਨੀ ਸਮੈਲ ਆ ਰਹੀ ਗੱਡੀ ਚੋਂ।
ਓ ਗੱਡੀ 'ਚ ਕੁੱਤਾ ਥੋੜੀ ਮਰਿਆ, ਪਰਫਿਊਮ ਲਾਇਆ।
ਨਹੀਂ ਤੇ ਧਿਆਨ
ਫੜੋ ਆਪਣੇ ਹੱਥ ਮੇ ਕੈਮਰਾ।
ਆ ਲੈ ਮੈਂ ਸਾਂਭ ਕੁੰਜੀਆਂ।
ਆ ਲੈ ਮੈਂ ਸਾਂਭ ਕੁੰਜੀਆਂ ਤੇ ਇਹਨੂੰ ਵੀ
ਧੁੱਪ ਪਊਗੀ, ਮੱਖੀਆਂ ਵਿੱਚ ਵੜੀਆਂ ਪਈਆਂ ਕਿੰਨੀਆਂ ਦੇ ਗੱਡੀ 'ਚ, ਮੱਖੀਆਂ ਮੱਖੀਆਂ ਹੋਈਆਂ ਪਈਆਂ। ਉਹ ਜਦੋਂ ਪਨੀਰ ਵਿੱਚ ਗੰਦੀਆਂ ਚੀਜ਼ਾਂ ਬਹਿਣ, ਫਿਰ ਮੱਖੀਆਂ ਹੀ ਹੋਣਗੀਆਂ ਹਨਾ।
ਮੱਖ ਖਾਣਾ। ਸਹੀ ਗੱਲ ਹੈ।
ਨਹੀਂ, ਚੱਲ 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 ਮੱਖੀਓ।
ਨਹੀਂ ਤੇ ਗੇਟ ਲਾ ਲਓ ਲੋਕ।
ਚਲੋ
ਤੇ ਮੇਰਾ ਪੁੱਤ, ਮੇਰੀ ਗੱਲ ਸੁਣੋ, ਡਰਾਇੰਗ ਰੂਮ ਵਾਲਾ ਪਲੱਗ ਚੱਲਦਾ, ਕੂਲਰ ਉੱਥੇ ਲਾ ਲਿਓ। ਚੰਗਾ ਮੇਰਾ ਪੁੱਤ, ਚਲੋ।
ਬਾਏ ਪੁੱਤਰੀ, ਧਿਆਨ ਰੱਖਿਓ। ਬਸ ਹੁਣ ਇੱਥੇ ਬਹਿ ਜਾਣਾ ਆਪਾਂ ਨੇ ਆਹ ਵਾਲੀ ਸੀਟ ਤੇ। ਆਏ ਸਲਾਮ ਕਰਦਾ ਵੀਰ ਨੂੰ।
ਮੈਂ ਪਤਾ ਲੀਡ ਲਾ ਪੁੱਤ, ਅੱਗੇ ਫੋਨ ਚਾਰਜ ਲਾਈਏ।
ਅਗਰ ਕਿਹੜੇ ਕਿਹੜੇ ਲਿਫਾਫੇ ਰੱਖੇ? ਦੋ ਲਿਫਾਫੇ ਹਨ।
ਹਾਂ, ਦੋ ਨਹੀਂ ਰੱਖਣੇ।
ਮੈਂ ਥੱਲੇ ਲੱਗ ਜੂਗਾ।
ਚਲੋ ਜੀ, ਫਾਈਨਲੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹਨਾ। ਤੇ ਬੜੀਆਂ ਉਡੀਕਾਂ ਦੇ ਬਾਅਦ ਆਹ ਦਿਨ ਆ ਗਿਆ ਹਨਾ। ਤੇ ਇਹ ਦਿਨ ਦੀ ਉਡੀਕ ਬਹੁਤ ਹੀ ਟਾਈਮ ਤੋਂ ਸੀ, ਘੱਟੋ ਘੱਟ ਮੈਨੂੰ ਲੱਗਦਾ ਹੋ ਗਿਆ ਸੀ ਸਾਲ ਹਨਾ, ਸਾਲ ਕਿ 6 ਮਹੀਨੇ?
ਹਾਂ, ਨਹੀਂ, ਇਹਨੂੰ ਤਾਂ 6 ਮਹੀਨੇ ਹੋਏ ਨੇ ਜੇ।
6 ਮਹੀਨੇ ਹੋਏ। ਤੇ 6 ਮਹੀਨੇ ਦੀ ਵੇਟ ਤੋਂ ਬਾਅਦ ਵੀ ਮਸਾਂ ਸਾਡੀ ਰੱਬ ਨੇ ਸੁਣੀ ਏ ਤੇ ਫਤਿਹ ਦਾ ਦੰਦ ਆ ਗਿਆ ਜੀ ਇੱਕ। ਹਜੇ ਇੱਕ ਆਇਆ, ਮੈਂ ਤਾਂ ਇੱਕ ਨੂੰ 6 ਮਹੀਨੇ ਹੋਰ ਲੱਗ ਜਾਣੇ ਵੀ ਮੈਂ 12 ਮਹੀਨੇ ਚ ਦੋ ਦੰਦ ਆਉਣੇ ਫਤਿਹ ਦੇ।
ਦੂਸਰਾ ਵੀ ਆ ਜਾਊਗਾ। ਆ ਜਾ ਮੇਰਾ ਬੱਚਾ। ਓਏ, ਪਾਪਾ ਨੂੰ ਦੱਸਾਂਗੇ, ਪਾਪਾ ਖੁਸ਼ ਹੋ ਜਾਣਗੇ।
ਤੇ ਫਤਿਹ ਬੜਾ ਖੁਸ਼ ਹੈ ਵੀ ਮੇਰੇ ਦੰਦ ਆ ਗਏ।
ਦਿਖਾਇਓ ਇੱਧਰ।
ਤੇ ਅੱਗੇ ਨਹੀਂ ਫਤਿਹ ਦੀ ਗਰਾਰੀ ਖੜਦੀ ਹੈਗੀ, ਤੇ ਹੁਣ ਮੈਨੂੰ ਲੱਗਦਾ ਫਤਿਹ ਨੇ ਪਹਿਲਾਂ KFC ਖਾਂਦਾ ਸੀ।
ਦੰਦ ਵੀ ਦਿਖਾ ਦਿਓ, ਦੰਦ ਵੀ ਦਿਖਾ ਦਿਓ।
ਦੰਦ ਵੀ ਦਿਖਾਈਏ, ਲਓ ਲਓ ਦੰਦ ਦਿਖਾਓ ਕਲੋਜ਼ ਕਰਕੇ ਫਤਿਹ ਸਿੰਘ।
ਅਰੇ ਏਦਾਂ ਹੀ ਏਦਾਂ ਹੀ ਪਤਾ ਲੱਗਿਆ ਦੰਦ।
ਦੰਦ ਜੀ ਆ ਦੇਖੋ ਜੀ, ਇਹ ਇੱਧਰ ਵਾਲਾ ਦੰਦ ਦੇਖਦਾ ਹੋਣਾ, ਛੋਟਾ ਜਿਹਾ ਦੰਦ ਇੱਧਰ ਵਾਲੀ ਸਾਈਡ ਵਾਲਾ, ਬਿਲਕੁਲ ਛੋਟਾ ਜਿਹਾ ਅਜੇ।
ਕਿੱਥੇ ਫਤਿਹ ਦੰਦ ਰੱਖ? ਹਾਂ, ਮਾੜਾ ਜਿਹਾ ਨਿਕਲਿਆ ਜੇ ਬਾਹਰ। ਹਾਂ ਚਲੋ ਕੋਈ ਗੱਲ ਨਹੀਂ, ਇੰਨਾ ਕੁ ਰੱਬ ਨੇ ਚਾਨਣ ਕਰਾਇਆ, ਅੱਗੇ ਵੀ ਦੰਦ ਦੇ
ਕੋਈ ਨਹੀਂ, ਇੱਕ ਦੋ ਦਿਨ ਚ ਆ ਜਾਊਗਾ।
ਚਲੋ ਯਾਰ, ਗਾਣੇ ਲਾ ਲੈਣੋ, ਗਾਣੇ ਲਾਣ ਦੋ ਯਾਰ, ਗਾਣੇ ਲਾਣ ਦੋ।
ਦਰਸ਼ਨ ਤੁਹਾਨੂੰ ਦੰਦ ਦੇ ਦਰਸ਼ਨ ਛੇਤੀ ਕਰਾਵਾਂਗੇ। ਅਰਦਾਸਾਂ ਕਰਿਓ ਕਿ ਠੀਕ ਠਾਕ ਦੰਦ ਆ ਜਾਣ। ਲਾ ਦਿੰਦੇ ਯਾਰ ਗਾਣੇ, ਚੱਲ ਲਾ ਦੋ ਗਾਣੇ।
ਗਾਣੇ ਲਾਣਾ ਦਾ ਕਹਿੰਦਾ ਹੁਣ।
ਚੱਲੇ ਨੀ ਗੱਭਰੂ ਦਾ ਨਾਮ ਤੇ ਲਾ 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 ਦਿੱਤੀ ਅੱਤ ਜੀ ਕਰਾ ਤੇ ਨੱਪਣੇ ਨੂੰ ਫਿਰਦੇ ਆ ਤਾਂ।
ਰੱਬ ਵੱਲੋਂ ਜਿਗਰਾ ਬੜਾ।
ਪੂਰਾ।
ਹੂੰ।
ਲੋ, ਜਵੈਲਰੀ ਲੈਣ ਆਪਾਂ ਪਹੁੰਚ ਗਏ ਤੇ ਹਜੇ ਤੱਕ ਸਾਨੂੰ ਕੋਈ ਪਸੰਦ ਨਹੀਂ ਆ ਰਹੀ ਹੈਗੀ। ਮੈਂ ਨਹੀਂ, ਸੋਹਣਾ ਤਾਂ ਲੱਗ ਰਿਹਾ ਹਨਾ ਇਹ, ਪਰ ਥੋੜੀ ਹੈਵੀ ਲੁੱਕ 'ਚ ਹੋ ਜਾਣਾ। ਪੜਦਾ ਤਾਂ ਨਹੀਂ ਇਹਦੇ ਵਿੱਚ। ਆਹ ਦੇਖੋ ਇਹਦੇ ਏਅਰਿੰਗ। ਇੰਨੇ ਡੱਬੇ ਅਸੀਂ ਦੇਖ ਚੁੱਕੇ ਹਾਂ ਹੁਣ ਤੱਕ। ਇੱਧਰ ਰਾਣੀ ਹਾਰ ਪਿਆ, ਕਹਿੰਦਾ ਰਾਣੀ ਹਾਰ ਨਾਲ ਲੈ ਲਈਏ।
ਆਹੋ, ਰਾਣੀ ਹਾਰੀ ਭੇਜ ਦਿੰਦੇ ਆ।
ਨਹੀਂ, ਫੋਟੋ ਸੈਂਡ ਕਰਾਂ।
ਹੂੰ।
ਨਹੀਂ,
ਬ੍ਰਾਈਡਲ ਦੇ ਨਾਲ ਇਹ ਚੀਜ਼ ਜੱਚਣੀ ਨਹੀਂ ਹੈਗੀ ਵੈਸੇ।
ਮੈਂ ਬ੍ਰਾਈਡਲ ਤੇ ਹੀ ਚੱਲੂਗੀ।
ਲਹਿੰਗਾ ਮਹਿਰੂਨ ਹੋ ਗਿਆ ਨਾ।
ਮਹਿਰੂਨ ਨਾਲ ਗੋਲਡਨ ਦਾ ਕੰਬੀਨੇਸ਼ਨ ਸਭ ਤੋਂ ਬੈਸਟ ਬਣੇਗਾ।
ਨਹੀਂ, ਉਹ ਤਾਂ ਠੀਕ ਹੈ, ਹਾਂ ਮੰਨਦੇ ਆ। ਕਈ ਵਾਰੀ ਆਪਾਂ ਨੂੰ ਚੀਜ਼ ਪਸੰਦ ਹੁੰਦੀ।
ਇਹਦੀ ਕੁਆਲਿਟੀ ਹੈ, ਇਹ ਪੋਲਕੀ ਦਾ ਪੀਸ ਹੈ, ਇਹਨੂੰ ਮੈਚਿੰਗ ਦੀ ਲੋੜ ਨਹੀਂ। ਇਹਦੀ ਆਪਣੀ ਕੁਆਲਿਟੀ ਹੈ।
ਇਹਦੇ ਵਿੱਚ ਤਾਂ ਪ੍ਰੋਪਰ ਸਹੀ ਫੋਟੋ ਨਹੀਂ ਆਉਂਦੀ ਹੈਗੀ।
ਤੇ ਇੱਥੇ ਖਿੱਚ ਕੇ ਭੇਜ ਦੇ।
ਮੇਨ ਪੰਗਾ ਹੀ ਫੋਟੋ ਦਾ।
ਹੋਰ ਭਾਜੀ, ਉਹ ਜਿਹੜਾ ਪਹਿਲਾਂ ਦਿਖਾਇਆ ਸੀ ਉਦਾਂ ਦਾ ਕੁਝ ਦਿਖਾਓ।
ਉਹਦੇ ਵਿੱਚ ਉਹੀ ਨੇ, ਉਹਦੇ ਵਿੱਚ ਕਲਰ ਫਿਰ ਗ੍ਰੀਨ ਆ ਵਗੈਰਾ, ਮੈਰੂਨ ਆ, ਉਹਨਾਂ ਸੇਮ ਪੀਸ ਵਿੱਚ ਆ ਜਸਟ 10 ਮਿੰਟ ਪਹਿਲੇ।
ਹੋਰ ਕੁਝ ਇਸ ਤੋਂ ਇਲਾਵਾ?
ਹਮ। ਵੈਸੇ ਗ੍ਰੀਨ ਕਲਰ ਲੁੱਕ ਬਹੁਤ ਪਏਗੀ ਫਿਰ ਉਹਦੇ ਅਕੋਰਡਿੰਗ, ਸ਼ਰਟ ਦੇ ਅਕੋਰਡਿੰਗ।
ਮਹਿਰੂਨ ਚ ਲੱਭੋ ਕੋਈ। ਇੱਕ ਮਹਿਰੂਨ ਚ ਅਸੀਂ ਆਹ ਦੇਖਿਆ। ਚੱਕਰ ਤੇ ਵੀ ਲੈਣਾ ਬ੍ਰਾਈਡਲ ਵਾਸਤੇ ਆ, ਜੇ ਨਾਰਮਲ ਉਦਾਂ ਲੈਣਾ ਹੁੰਦਾ ਫਿਰ ਤਾਂ ਬਹੁਤ ਚੀਜ਼ਾਂ ਪਸੰਦ ਆ ਜਾਣੀਆਂ ਸੀ। ਇਹ ਤਾਂ ਚੀਜ਼ ਵਾਕਈ ਘੈਂਟ ਆ। ਇਹ ਤਾਂ ਵਾਈਟ ਵਿੱਚ
ਨਾਲ ਝੂਮਰ ਵੀ ਆ, ਟਿੱਕਾ ਵੀ ਆ।
ਇਹਦੇ ਨਾਲ ਨੇ ਇਹ।
ਹਾਂਜੀ। ਲੁੱਕ ਹਲਕੇ ਦੇਖੋ ਕਿੰਨੇ ਆ। ਵੇਟ ਹੈਵੀ ਆ, ਵੇਟ ਲੁੱਕ ਜਿਵੇਂ ਲੁੱਕ ਹੈਵੀ, ਵੇਟ ਨਹੀਂ ਹੈਗਾ।
ਪਰ ਇਹ ਬ੍ਰਾਈਡਲ ਦਾ ਨਹੀਂ ਵਧੀਆ ਲੱਗਣਾ ਹੈਗਾ।
ਬ੍ਰਾਈਡਲ ਚੱਲੇਗਾ ਮੈਮ, ਬ੍ਰਾਈਡਲ ਦੀ ਹੀ ਚੱਲੇਗਾ।
ਚੱਲੇਗਾ। ਕੀ ਕਰੀਏ ਗਗਨ, ਦੱਸ।
ਸਿਲੈਕਟ ਕਰਨਗੇ।
ਹੋਰ
ਇੱਕ ਵੀ ਖਿੱਚ ਲਈ।
ਇੰਨੇ ਕਲੀਰੇ ਦੇਖ ਲਏ ਪਰ ਹਜੇ ਤੱਕ ਕੋਈ ਪਸੰਦ ਨਹੀਂ ਆ ਰਿਹਾ। ਬਾਕੀ ਘਰੇ ਜਾ ਕੇ ਡਿਸਾਈਡ ਕਰਾਂਗੇ। ਫੋਟੋਆਂ ਲੈ ਲਈਆਂ ਵੀ ਕਿਹੜੇ ਕਰਨੇ ਆ। ਆ ਵੀ ਬਹੁਤ ਸੋਹਣੇ ਆ।
ਗੱਡੀ ਦਾ ਖੜਾ
ਹੋਰ ਕੁਝ ਸ਼ੋਅ ਕਰਿਓ ਵੀਰੇ। ਬਹੁਤ ਟਾਈਮ ਬਾਅਦ ਵਿਆਹ ਦੀ ਸ਼ਾਪਿੰਗ ਕਰ ਰਹੇ ਆ। ਇੱਕ ਆਹ ਖੋਲੇ ਵੀਰੇ, ਆਹ ਵਾਲਾ ਉੱਪਰ ਵਾਲਾ। ਇਹ ਤਾਂ ਬਹੁਤ ਵੱਡੇ ਜਿਹੇ ਨੇ। ਵੀਰਾ ਵੀ ਸਾਡਾ ਵਿਚਾਰਾ ਪਜ਼ਲ ਹੋਇਆ ਪਿਆ ਸਾਡੇ ਨਾਲ। ਓ ਮਾਈ ਗੋਡ, ਆ ਵੀ ਸੋਹਣੇ ਆ। ਹੁਣ ਆਹ ਦੇ ਕਿੰਨੇ ਸੋਹਣੇ ਚਿੜੀਆਂ ਬਣੀਆਂ ਹੋਈਆਂ, ਤਿਤਲੀਆਂ ਬਣੀਆਂ ਹੋਈਆਂ ਇਹਦੇ ਤੇ। ਬਹੁਤ ਸੋਹਣੇ ਆ ਇਹ।
ਮਮਾ ਉੱਥੇ ਆਓ।
ਨਹੀਂ ਪੁੱਤ, ਇਹ ਤੇਰੇ ਕੰਮਾਂ ਦੀਆਂ ਚੀਜ਼ਾਂ ਨਹੀਂ ਹੈਗੀਆਂ ਨੇਲ ਪੇਂਟ ਤੇ।
ਉੱਪਰ ਵੀ ਗਿਆ।
ਆਹ ਵੀ ਸੋਹਣੇ ਆ।
ਇੱਕ ਸਟicker ਦੇ ਲਾਉਂਦੇ ਨੇ ਵੀਡੀਓ ਦੇ ਨਾਲ ਸੱਤ ਹੋਣਗੇ।
ਆ ਵੀ ਠੀਕ ਛੋਟਾ ਸਾਈਜ਼ ਲੱਗ ਰਿਹਾ ਸੀ ਨਾ।
ਓਕੇ, ਭਲੇ ਦਿੱਤਾ।
ਮਰੂਨ ਦੇ ਵਿੱਚ
ਇਹ ਤਾਂ ਹੈਵੀ, ਇਹ ਤਾਂ ਬਹੁਤ ਹੈਵੀ ਹੋ ਜਾਣੇ ਤੇ ਇਹ ਲਾਈਟ ਵੇਟ ਨੇ,
ਕੁਆਲਿਟੀ ਆ, ਲਾਈਟ ਵੇਟ ਲੁੱਕ ਹੈਵੀ, ਵੇਟ ਕਿਸੇ ਦਾ ਨਹੀਂ ਹੈਗਾ।
ਬਹੁਤ ਪਿਆਰੇ ਨੇ। ਇੱਕ ਆਹ ਲੱਗ ਰਿਹਾ ਬਿਲਕੁਲ ਜਿਵੇਂ ਛੋਟਾ ਜਿਹਾ ਸਾਈਜ਼ ਹੁੰਦਾ, ਮੀਡੀਅਮ ਜਿਹਾ।
ਫਤਿਹ ਨਹੀਂ।
ਇਹ ਸਾਈਜ਼ ਠੀਕ ਹੈ ਹਨਾ, ਮੀਡੀਅਮ ਜਿਹਾ ਸਾਈਜ਼ ਹੈ। ਓਫੋ, ਇੰਨੇ ਡੱਬੇ ਖਿਲਾਤੇ ਵੀ ਨੇ। ਚਲੋ ਵੀਰੇ ਬਸ ਕਰੋ, ਜਿੰਨੇ ਵਧੀਆ ਵੇਖੀ ਜਾਵਾਂਗੇ ਉਲਝੀ ਜਾਵਾਂਗੇ।
ਇੱਕ ਦੋ ਡੱਬੇ।
ਇੱਕ ਦੋ ਡੱਬਾ ਰਹਿ ਗਿਆ, ਇਹ ਤਾਂ ਉਹੀ ਜਿਹੜਾ ਪਹਿਲਾਂ ਖਿਲਾਇਆ ਸੀ ਆਪਾਂ। ਆਹ ਵੀ ਸੋਹਣਾ ਲੱਗ ਰਿਹਾ ਨਾ। ਇਹ ਤਾਂ ਵਾਲੀ ਵਾਂਗੂ ਹੀ ਹੋ ਗਿਆ ਨਾ, ਜਿਵੇਂ ਚੂੜੀ ਵਾਂਗੂ ਬਸ ਸਿੱਧਾ ਪਾ ਲਓ ਐਵੇਂ ਹੀ।
ਜੀ ਜੀ,
ਪਰ ਇਹ ਈਜ਼ੀ ਰਹਿੰਦੇ ਤਾਂ ਪਾਣੇ।
ਕੜੇ ਨਾਲ।
ਹਾਂ, ਕੜੇ ਨਾਲ ਹੀ ਬਸ ਟੰਗ ਲਓ। ਬਾਕੀ ਦੇਖਦੇ ਸਾਨੂੰ ਕਿਹੜਾ ਪਸੰਦ ਆਉਂਦਾ ਹੈ। ਫਤਿਹ, ਕਿਹਦੇ ਵਾਸਤੇ ਲੈਣੀ ਲਿਪਸਟਿਕ? ਆਪਣੀ ਵਹੁਟੀ ਵਾਸਤੇ ਹੈ?
ਨਾ। ਨਾ,
ਲੈ ਲੈ,
ਅੰਮਾ, ਮੰਮਾ, ਬਲੂ ਡਰਿੰਕ ਪੀਣੀ ਹੈ।
ਲੈ ਲੈ ਕੇ ਹੈਂ।
ਬਲੂ ਡਰਿੰਕ ਕਿਹੜੀ ਹੋਣੀ ਹੈ?
ਆਂਦੀ ਹੈ।
ਕੋਈ ਨਹੀਂ, ਦੇਖਦੇ ਹਾਂ।
ਬਸ ਭਾਜੀ, ਇਹ ਤਾਂ ਬਹੁਤ ਲੰਬੇ ਹੋ ਜਾਣਗੇ ਮੈਨੂੰ ਲੱਗਦਾ।
ਹਲਕੇ ਬਹੁਤ ਆ।
ਹਾਂ, ਹੈ ਸਾਰੇ ਲਾਈਟ ਵੇਟ ਨੇ। ਬਸ ਹੁਣ ਨਾ ਕੱਢਿਓ ਭਾਜੀ, ਠੀਕ ਹੈ?
ਓਕੇ,
ਇਹਨਾਂ ਦੇ ਵਿੱਚੋਂ ਤੁਹਾਨੂੰ ਦੱਸ ਦਿੰਦੇ ਆਪਾਂ ਫਿਰ।
ਕੋਈ ਚੱਕਰ ਨਹੀਂ। ਦੇਖੋ, ਇਹ ਰੋਇਲ ਐਡਵਾਂਸ ਆ ਗਿਆ।
ਓਕੇ।
ਇੱਕ ਸੈੱਟ ਤੇ ਉਹਨਾਂ ਨੇ ਭੇਜਿਆ ਹੋਇਆ ਇਹਦੇ ਨਾਲ ਦਾ।
ਦਿਲ ਬਣਿਆ ਹੋਇਆ ਇਹਦੇ ਚ ਤਾਂ। ਚਲੋ, ਗਗਨ ਤੇ ਫਤਿਹ ਗਏ ਮੋਮੋਜ਼ ਲੈਣ ਵਾਸਤੇ। ਕਹਿੰਦੇ ਉਹ ਅੱਜ ਨਵੀਂ ਸਟਾਲ ਲੱਗੀ ਹੋਈ ਤੇ ਉੱਥੋਂ ਟਰਾਈ ਕਰਨੇ ਆ। ਤੇ ਹੁਣ ਮੈਂ ਗਗਨ ਨੂੰ ਕਿਹਾ ਵੀ ਜਾ ਕੇ ਲੈ ਕੇ ਅੱਜ ਟਰਾਈ ਕਰਨੇ ਆ ਤਾਂ। ਤੇ ਲਾਈ ਵੀ ਆਪਣੇ ਕਿਸੇ ਸਰਦਾਰ ਵੀਰ ਨੇ। ਤੇ ਹੁਣ ਦੇਖਦੇ ਹਾਂ ਗਗਨ ਕੀ ਲੈ ਕੇ ਆਉਂਦੀ ਹੈ। ਕੀ ਕਰਨਾ?
ਮੈਂ ਕਿਹਾ ਨਹੀਂ, ਮੇਰੇ ਫੋਨ ਪਰਸ 'ਚ ਫੜ ਕੇ ਤਾਂ ਕੁਛ ਨਹੀਂ ਹੁੰਦਾ।
ਉਹਨੂੰ ਐ ਵੀ ਆਹ ਸਮਾਨ ਛੇਤੀ ਖਾ ਲਾ ਮੈਂ।
ਹੋਰ ਵੀ ਦੱਸ, ਮੈਂ ਇੱਥੇ ਖੜੇ ਖੜੇ ਖਾ ਚੱਲੀ ਆ।
ਲੋ ਜੀ, ਵਿਆਹ ਦੀ ਸ਼ਾਪਿੰਗ ਕਰਕੇ ਆ ਗਿਆ।
ਉਹ ਲੱਕੀ ਦਾ ਥੱਲੇ ਗਿਰੇ ਪਏ ਨੇ ਅੱਧੇ।
ਅੱਧੀ ਪਚੱਧੀ ਇਹੀ, ਅੱਧੀ ਪਚੱਧੀ ਰਹਿ ਗਈ, ਉਹ ਸਵੇਰੇ ਕਰਨ ਜਾਣੀ ਹੈ।
ਜੇ ਤਾਂ ਸਵੇਰੇ ਉਹ ਕਰਨਾ ਸਿਲੈਕਟ ਲਹਿੰਗਾ ਲੂੰਗਾ, ਫਿਰ ਟਾਈਮ ਨਾਲ ਚੱਲਾਂਗੇ।
ਹੋਰ ਕੀ ਹੈ।
ਤੂੰ ਕਾ ਤੂੰ ਫੜੇ ਪਰਨੀਤ, ਤੇਰਾ ਦੰਦ ਆ ਗਿਆ।
ਹੈਂ?
ਹੋਰ।
ਕਿਵੇਂ ਆਇਆ?
ਕਿਵੇਂ ਆ, ਜਿਵੇਂ ਦੰਦ ਆਉਂਦੇ ਹੁੰਦੇ ਨੇ।
ਅੱਕ ਦੀ ਕਲਾ।
ਕਿਵੇਂ ਖਿੱਚਿਆ ਖੁੱਚਿਆ ਕਿਵੇਂ ਦੰਦ?
ਦੰਦ ਵੀ ਆ ਲੈ ਖਿੱਚ ਕੇ ਕਾਤੋਂ ਆਉਣਾ ਸੀ?
ਹਾਂ।
ਮਾੜਾ ਜਿਹਾ ਆ ਗਿਆ ਬਾਹਰ, ਦੇਖ ਗਿਆ।
ਚੱਲ ਸ਼ੁਕਰ ਹੈ ਭਈ। ਪਾਰਟੀ ਪੂਟੀ ਦਿਓ ਫਿਰ।
ਗਗਨ, ਚਲੋ ਰੋਟੀਆਂ ਪਾਈਏ, ਠੰਡੀਆਂ ਹੋ ਗਈਆਂ। ਕੱਢ ਫਿਰ।
ਮਾਸੀ, ਮਾਸੀ, ਪਾਰਟੀ ਤਾਂ ਦਿਓ ਫਿਰ।
ਆ ਜਾਓ, ਆ ਜਾਓ, ਇੱਥੇ ਆ ਜਾਓ। ਹੈ ਆ ਦੇ ਪਾਰਟੀ ਕਰਨ ਦੇ ਆਪਾਂ।
ਪਾਰਟੀ।
ਚਲੋ ਨਹੀਂ ਤੇ ਇੱਥੇ ਮੰਜਾ ਲਿਆਵਾਂ ਮੈਂ।
ਵੀਰੇ, ਅਸੀਂ ਨਾ ਆ ਫਰੈਂਚ ਫਰਾਈਜ਼ ਦਿੱਤੇ ਸੀ।
ਲਿਆ।
ਓਏ ਭਾਈ ਸੀ ਇੱਕ, ਨਾਲ ਭਰਾ ਸੀ, ਨਾਲ ਇੱਕ ਮੈਂ ਭੈਣ ਸੀ, ਹਨਾ।
ਫਤਿਹ ਖੰਡ।
ਓਏ ਉਹ ਕਹਿ ਰਹੀ ਸੀ, ਮੈਂ ਕੱਟੂਗੀ ਫਰੈਂਚ ਫਰਾਈਜ਼, ਮੈਂ ਕੱਟੂਗੀ ਆਲੂ।
ਨਹੀਂ, ਪਹਿਲਾਂ ਰੋਟੀ ਖਾ ਲਈਏ।
ਹੂੰ।
ਉਹ ਝਗੜਾ ਕਰਨ ਲੱਗ ਗਿਆ, ਲੜਾਈ ਕਰਨ ਲੱਗ ਗਿਆ, ਮੈਂ ਕੱਟੂਗੀ ਮੈਂ।
ਸਾਰੀ ਖੀਰੇ ਬਸ ਪਾਣੀ ਦੇਵਾਂ।
ਹੋਏ, ਪਾਣੀ ਦੀ ਬੜੀ ਪਿਆਸ ਲੱਗਦੀ ਹੈ। ਹਾਂ, ਇੰਨਾ ਕੰਮ ਦਾ ਪ੍ਰੈਸ਼ਰ ਹੁੰਦਾ, ਧਿਆਨ 'ਚ ਰਹਿੰਦਾ ਕਿ ਪਾਣੀ ਪੀਣਾ ਏ। ਕੋਈ ਨਾ, ਪੀਣਾ ਠੰਡਾ ਕਰਕੇ।
ਠੀਕ ਹੈ। ਮੈਂ ਤਾਂ ਗੱਦਾ ਚੱਕ ਲਿਆ।
ਹੂੰ, ਗੱਦਾ ਚੱਕ ਲਿਆ ਆ।
ਅੱਛਾ, ਫਤਿਹ ਸਾਡੇ ਨੂੰ ਬੜਾ ਚਾਅ ਰਹਿੰਦਾ ਵੀ ਸਾਰੇ ਇੱਕ ਰੂਮ 'ਚ ਪਵਾਂਗੇ ਅਸੀਂ, ਹਨਾ।
ਹੂੰ।
ਇੰਨਾ ਚਾਅ ਰਹਿੰਦਾ ਏ ਵੀ ਅਸੀਂ ਇੱਕ ਰੂਮ 'ਚ ਪਵਾਂਗੇ। ਬਹੁਤ ਨੇ ਖੀਰੇ।
ਯੈਸ। ਮੈਂ ਤਾਂ ਖੀਰੇ ਖਾਂਦੇ ਨਹੀਂ ਹੈਗਾ।
ਕਿਉਂ?
ਮੈਂ ਵੈਸੇ ਨਹੀਂ ਖਾਂਦਾ ਹੈਗਾ। ਆ ਕੀ ਨੇ?
ਖੀਰੇ ਨੇ ਇਹ ਆ ਕੀ ਨਹੀਂ ਮਤਲਬ?
ਨਹੀਂ, ਉਹ ਇਹ ਟੀਂਡੇ।
ਟਿੰਡੇ। ਟਿੰਡੇ ਲੈ ਟਿੰਡ ਟਿੰਡਾ।
ਟੀਂਡੇ ਸਮਝੇ? ਟੀਂਡੇ।
ਫਿਰ ਸਵੇਰੇ ਦਾ ਮੇਰੇ ਕੋਲ ਫੜ ਕੇ ਲਿਆਇਆ ਫਤਿਹ, ਕਹਿੰਦਾ ਮੰਮਾ ਆਹ ਕੀ ਏ?
ਟੀਂਡਾ। ਹੂੰ ਹੂੰ
ਤੇ ਮੈਨੂੰ ਤੇ ਪਤਾ ਨਹੀਂ, ਕਹਿੰਦਾ ਆਹ ਕੀ ਏ? ਮੈਂ ਕਿਹਾ ਟਿੰਡਾ, ਕਹਿੰਦਾ ਟਿੰਡ।
ਹੂੰ। ਟੀਂਡਾ।
ਆਏ ਨੀ ਕਾਮਾ ਮੁੰਡਾ, ਨੀ ਕਿਤੇ ਕਾਮਾ ਮੁੰਡਾ।
ਉਹ ਤੇਰੀ ਦੀ।
ਜਰਾ ਸਾਰੀ ਰੈਕ ਲਾ ਦੇ ਫਤਿਹ।
ਆਉਂਦੇ ਸਾਰੀ।
ਹਾਂ, ਰੈਕ ਲਾ ਦੇ ਸਾਰੀਆਂ। ਦੇਖ ਲੋ ਲੰਦਾ।
ਰੈਪ ਹੀ ਤਾਂ ਲਾਏ ਨੇ।
ਰੈਕ ਤੇ ਲਾਣੇ ਆ ਮੈਂ।
ਯਾਰ ਕੋਈ ਫਰੂਟ ਨਹੀਂ ਲਿਆਂਦਾ ਹੈਗਾ।
ਹੋਰ ਯਾਰ, ਰੈਕ ਤੇ ਲਾਣੇ ਓਏ।
ਅਰੇ ਤੁਸੀਂ ਗਏ ਹੋ, ਅੰਬ ਨਹੀਂ ਲਿਆਂਦੇ?
ਆ ਗੱਦੇ ਰੱਖੋ, ਗੱਦੇ ਲਾਓ।
ਹੈਂ?
ਅੰਬ ਨਹੀਂ ਲਿਆਂਦੇ?
ਮੈਨੂੰ ਕਿਹੜਾ ਇਸਨੇ ਕਿਹਾ ਸੀਗਾ?
ਹੂੰ, ਸ਼ਾਬਾਸ਼। ਤੈਨੂੰ ਕੱਲ ਕਹਿ ਰਿਹਾ ਸੀ ਕਿ ਅੰਬ ਮੁੱਕ ਗਏ, ਮੈਂ ਅੱਜ ਵੀ ਨਹੀਂ ਲਏ ਹੈਗੇ।
ਭੁੱਲ ਗਿਆ। ਭੁੱਲ ਗਿਆ ਸੀ।
ਹੋਰ ਜਾਓ ਪੁੱਤ, ਮੈਂ ਕਿਹਾ ਕਿਤੇ ਅੰਬ ਪਏ ਹੋਣਗੇ, ਮੈਂ ਕਿਹਾ।
ਦੱਸ ਦੇਣਾ ਸੀਗਾ ਫਿਰ ਅੱਜ ਵੀ ਨਹੀਂ
ਹੋਰ।
ਬਾਹਰ ਭਾਜੀ ਇੱਕ ਮਿੰਟ ਰੁਕ ਜਾਓ ਤੇ ਆਨੇ ਆ। ਪਰਨੀਤ, ਇਹਨੂੰ ਮੈਂ ਪਾਣੀ ਦੇਣਾ ਸੀ ਪਾਪਾ ਨੂੰ। ਇਹਨੂੰ ਮੈਂ ਕਰ ਦਿੰਦੀ ਹਾਂ।
ਦੇਖ ਕੇ ਇੰਨਾ।
ਇਹ ਹੁੰਦਾ ਹੀ ਨਹੀਂ ਹੈਗਾ ਤੇ ਲੈ ਪਰਾਂ ਮੇਰਾ ਪੁੱਤ।
ਡੱਬੀ ਉਲਟਾ ਲਓ ਸਾਰੀ।
ਡੱਬੀ ਉਤਾਰ ਲੈਣੇ, ਫਿਰ ਧੋ ਲਾਂਗੇ ਹੈ।
ਹੋਰ। ਇਹ ਨਾ ਫਿਰ ਹੌਲੀ ਹੌਲੀ ਪਾਣੀ ਛੱਡ ਦੇਣਗੇ।
ਚਲੋ, ਇਹ ਤੁਹਾਨੂੰ ਦੱਸਿਆ ਜਿਵੇਂ ਕਿ ਵਿਆਹ ਦੀਆਂ ਤਿਆਰੀਆਂ ਹੋ ਗਈਆਂ ਸ਼ੁਰੂ ਤੇ ਸ਼ਾਪਿੰਗ ਸ਼ੁਰੂ ਕਰ ਲਈ ਆਪਾਂ ਨੇ ਵਿਆਹ ਦੀ। ਤੇ ਅੱਜ ਕਲੀਰੇ ਕਲੂਰੇ ਦੇਖ ਆਏ ਆ, ਸਾਰਾ ਕੁਝ ਜੋ ਵੀ ਦੇਖਣਾ ਸੀ।
ਤੇ ਇਹ ਹੁਣ ਸਸਪੈਂਸ ਹੀ ਰਹਿਣਾ ਵੀ ਵਿਆਹ ਕਿਹਦਾ ਹੈ।
ਹਾਂਜੀ।
ਹੈਂ? ਹਾਂ ਕਿ ਨਹੀਂ ਪਰਨੀਤ ਸਿੰਘ?
ਹਾਂਜੀ ਹਾਂਜੀ।
ਕੋਈ ਵੀ ਆਉਣ ਵਾਲਾ ਵਲੌਗ ਨਾ ਮਿਸ ਕਰਿਓ ਵੀ ਵਿਆਹ ਕਿਹਦਾ ਹੈ। ਤੇ ਤੁਸੀਂ ਵਲੌਗ ਸਕਿਪ ਕਰੋ, ਤੁਹਾਨੂੰ ਪਤਾ ਲੱਗੇ ਕਿ ਵਿਆਹ ਕਿਹਦਾ ਹੋ ਗਿਆ ਹੈ।
ਐ ਨਹੀਂ ਪਤਾ।
ਹੁਣ ਸਵੇਰੇ ਅਸੀਂ ਲਹਿੰਗਾ ਦੇਖਣ ਜਾਣਾ ਵਿਆਹ ਦਾ, ਰਿਸੈਪਸ਼ਨ ਵਾਸਤੇ।
ਕੁੜੀ ਵਾਸਤੇ।
ਹੋਰ ਮੁੰਡਾ ਲਾਉਂਦਾ ਨਾ ਲਹਿੰਗਾ ਰਿਸੈਪਸ਼ਨ ਵਾਸਤੇ, ਤੇ ਬ੍ਰਾਈਡਲ ਦਾ ਲਹਿੰਗਾ ਜਿਹੜਾ ਹੁੰਦਾ ਉਹ ਦੇਖਣ ਜਾਣਾ। ਤੇ ਚੂੜਾ ਅੱਜ ਦੇਖਿਆ ਨਹੀਂ ਹੈਗਾ। ਅੱਜ ਬਸ ਜਵੈਲਰੀ ਵਗੈਰਾ ਦੇਖ ਆਏ ਆ, ਸਿਲੈਕਟ ਕਰ ਆਏ ਆ। ਲੋਕੀ ਲਹਿੰਗਾ ਪਹਿਲਾਂ ਡਿਸਾਈਡ ਕਰਦੇ ਆ, ਅਸੀਂ ਪਹਿਲਾਂ ਜਵੈਲਰੀ ਡਿਸਾਈਡ ਕੀਤੀ ਏ। ਉਹ ਤਾਂ ਕਿ ਮਹਿਰੂਨ ਕਲਰ ਦਾ ਹੀ ਲਹਿੰਗਾ ਲੈਣਾ ਜਾਂ ਰੈੱਡ ਜਾਂ ਮਹਿਰੂਨ, ਬਸ ਇਹੀ ਦੋ ਕਲਰ ਹੋਣੇ ਨੇ, ਕਿਉਂਕਿ ਇਹ ਦੋ ਕਲਰ ਕਾਮਨ ਜਿਹੇ ਹੁੰਦੇ ਨੇ ਬ੍ਰਾਈਡਲ ਦੇ।
ਗਰਮੀ ਬਹੁਤ ਹੋ ਰਹੀ ਹੈ ਨਾ ਯਾਰ। ਇਹ ਤਾਂ ਸਾਰਾ ਦਿਨ ਤਾਂ ਤਾੜੀ ਮਾਰਦਾ ਰਹਿੰਦਾ।
ਇਹਦਾ ਤਾਂ ਕੰਮ ਹੀ ਤਾੜੀਆਂ ਤੋਂ ਮਾਰਦਾ, ਕੀ ਕਰੀਏ। ਚਲ ਜਾ,
ਹੈਲੋ ਭਾਈ।
ਥੱਲੇ ਪੈਣਾ
ਜਿੱਥੇ ਮਰਜ਼ੀ ਪੈ ਜਾਵਾਂਗੇ, ਜਿੱਥੇ ਜੀ।
ਮਾਮਾ ਤਾਂ ਪੱਕੇ ਸੀ ਪੂਰੇ।
ਆ ਭਾਜੀ ਪੱਗ ਫੜਾਓ ਤੇ
ਅੱਜ ਫਿਰ ਇੰਜੋਏ ਕੀਤਾ ਪੂਰਾ?
ਆਹ
ਇੱਧਰ ਮੂੰਹ ਇੱਧਰ ਦੇ ਕੇ ਗੱਲ ਕਰਨਾ। ਉਹ ਸੱਚ ਆਦਾ ਦੰਦ ਖਾਈ, ਦੰਦ ਖਾਈ। ਆ ਰਿਹਾ ਓਏ, ਆ ਰਿਹਾ, ਆ ਰਿਹਾ।
ਦਿਖਾਓ, ਮੈਂ ਵੀ ਦੇਖਾਂ। ਛੱਡ ਦੇ।
ਫਤਿਹ ਫਤਿਹ ਅਗਰ ਤੇਰਾ ਸਿੱਟ ਗਿਆ।
ਆਏ ਬੜਾ ਬੜਾ ਤੇਜ਼ ਹੈ। ਕਿਵੇਂ?
ਲੈਮਨ ਜ਼ੋਰ,
ਕਿੱਥੇ ਲਿਖਿਆ?
ਲੈਮਨ ਜੀਰਾ,
ਲੈਮਨ ਜਾਰ ਕਹਿੰਦਾ ਹੈ,
ਹਾਂ, ਲਾਹੌਰੀ ਜੀਰਾ ਹੈ। ਲੈਮਨ ਚਾਰ ਕਹਿੰਦਾ
ਉਹਦੇ ਹਿਸਾਬ ਨਾਲ ਠੀਕ ਹੀ ਚੱਲ ਸਾਡਾ।
ਤੂੰ।
ਲੈਮਨ ਜੀਰਾ।
ਹਾਂ, ਜ਼ੀਰਾ ਜ਼ੀਰਾ।
ਜ਼ੀਰਾ ਜ਼ੀਰਾ
और ਸਾਡੇ ਘਰ ਕੌਣ ਆਇਆ ਗਾਇਸ?
ਕੌਣ ਆਇਆ?
आइए देखो भाई, आइए देखो, हमारे घर पे बूटे हैं।
ਭੂਤ ਆ ਗਿਆ ਓਏ, ਭੂਤ ਆ ਗਿਆ ਓਏ, ਭੂਤ। ਅਰੇ ਓਏ,
आप तेरी कर रहा।
ਓਹੋ, ਗਰਮੀ।
ਆਈ ਨਹੀਂ ਤਾਂ ਤੁਹਾਡਾ ਪਿੱਛੇ ਤੇ ਕਹਿੰਦੇ ਫੜ ਗਿਆ। ਚਲੀ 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 ਚਲੀ।
ਉਹ ਤਾਂ ਪੂਰੇ ਪੰਗੇ। ਭਰਾਵਾ ਹੌਲੀ ਖਾ ਲੈ।
ਦੰਦ ਮਸਾਂ ਆਉਣ ਲੱਗਾ ਪਤਾ, ਕਿਤੇ ਫੇਰ ਨਾ ਮੁੜ ਜੇ ਕਿਤੇ ਵਾਪਸ ਵੀ, ਇਹ ਤਾਂ ਹਟਦੇ ਨਹੀਂ ਖਾਣਾ।
ਨਾਲੇ ਨਾ ਮੂੰਹ ਬੰਦ ਕਰਕੇ ਖਾਂਦੇ ਹੁੰਦੇ ਨੇ। ਹੂੰ ਹੂੰ ਐਂ ਹੀ ਖਾਂਦੇ ਹੁੰਦੇ ਨੇ। ਇਹ ਇਹਦੇ ਜਾ ਯਾਰ ਫਸਟ।
ਤਾਂ ਦੰਦ ਛੇਤੀ ਆਊਗਾ।
ਸੌਰੀ ਫਤਿਹ, ਨੋ ਵਰਡਸ, ਸਪੀਚਲੈਸ। ਸਹੀ ਗੱਲ। ਇੱਧਰ ਮਾਸੀ ਜੀ।
ਆ ਖਾ ਲਓ ਹੁਣ, ਉਹ ਤਾਂ ਕਹਿੰਦੇ ਲਿਆ ਕੇ ਨੀ ਦਿੰਦੇ।
ਇਹ ਹੈ ਕੀ? ਕੀ ਸੋਚ ਕੇ ਲਿਆਏ ਸੀ ਤੁਸੀਂ?
ਮੈਂ ਕਿਹਾ ਸੀ ਨਾ ਗਰਮ ਟੇਸਟ ਲੱਗਦੀ ਹੈ। ਉਹ ਘਰੇ ਪਕੌੜੇ ਕੱਢਣ ਜਿਵੇਂ। ਹਾਂ।
ਗੁੜ ਵਾਲੀਆਂ ਉਹ ਲੱਗ ਰਿਹਾ ਪਕੌੜੀਆਂ ਗੁੜ ਵਾਲੀਆਂ।